ਸੋ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਤੁਸੀਂ ਆ ਕੇ, ਮੈਂ ਕਹਿੰਦਾ ਮੈਂ ਫਾਈਨੈਂਸ਼ੀਅਲ ਨਹੀਂ ਕਰ ਸਕਦਾ ਕੁਝ, ਪਰ ਮੈਂ ਲੋਕਾਂ ਦਾ ਆ ਕੇ ਦੁੱਖ ਤਾਂ ਵੰਡਾ ਸਕਦਾ। ਲੋਕਾਂ ਨਾਲ ਆ ਕੇ ਉਹਦੇ ਦੁੱਖ ਤੇ ਮੈਂ ਉਹਨੂੰ ਹੌਸਲਾ ਦੇ ਸਕਦਾ ਵੀ ਕੋਈ ਨਹੀਂ, ਰੁਕੋ ਜੀ, ਅਸੀਂ ਕਰਾਂਗੇ ਹੱਲ ਇਹਦਾ ਜਾਂ ਕੋਈ ਨਾ ਕੋਈ ਹੱਲ ਕਢਾਵਾਂਗੇ। ਸੋ ਸਾਡੀ ਬੇਨਤੀ ਇਹੀ ਹੈ ਵੀ ਤੁਸੀਂ ਆਓ, ਆ ਕੇ ਇਹਨਾਂ ਦਾ ਲੋਕਾਂ ਦੀ ਬਾਂਹ ਫੜੋ। ਇਹਨਾਂ ਨੇ ਬਹੁਤ ਵਿਸ਼ਵਾਸ ਕਰਕੇ ਜਿਹੜਾ ਤੁਹਾਨੂੰ ਜਿਤਾਇਆ ਸੀ। ਸੋ ਅੱਜ ਇਹ ਜਿਹੜਾ ਧੋਖਾ ਲੋਕਾਂ ਨਾਲ ਨਾ ਕਰੋ। ਸੋ ਇਹੀ ਸਾਡੀ ਤਾਂ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਹਲਕਾ ਖਰੜ ਦੀਆਂ ਜਿੱਥੇ ਜਿੱਥੇ ਸੜਕਾਂ ਟੁੱਟੀਆਂ ਜਾਂ ਜਿੱਥੇ ਜਿੱਥੇ ਜ਼ਿਆਦਾ ਐਮਰਜੈਂਸੀ ਲੋੜ ਹੈ, ਘੱਟੋ ਘੱਟ ਉਹ ਤਾਂ ਕਰਾ ਦਿਓ। ਐ ਨਹੀਂ ਸਾਰਾ ਮੈਂ ਕਿਵੇਂ ਕਰ ਸਕਦਾ ਜੀ, ਇਹ ਕੰਮ ਸਰਕਾਰਾਂ ਦਾ, ਸਰਕਾਰਾਂ ਨੇ ਕਰਨਾ ਹੁੰਦਾ। ਪਰ ਮੈਂ ਜਿਹੜਾ ਜਦ ਇਹਨਾਂ ਦਾ ਦੁੱਖ ਦਰਦ ਦੇਖ ਕੇ, ਉਹ ਬੱਚੇ ਜਦੋਂ ਬੱਚੇ ਡਿੱਗਦੇ ਨੇ ਸਕੂਲ ਜਾਂਦੇ, ਸਾਰੀਆਂ ਵਰਦੀਆਂ ਲਿਬੜ ਜਾਂਦੀਆਂ ਨੇ ਉਹਨਾਂ ਦੀਆਂ। ਸੋ ਅਸੀਂ ਤਾਂ ਇਹ ਪੈਚ ਵਰਕ ਜਿਹੜਾ ਅਸੀਂ ਉਹ ਸੋਚਿਆ ਵੀ ਅਸੀਂ ਜਿਹੜਾ ਪੈਚ ਵਰਕ ਹੈ ਉਹ ਕਰਾ ਕੇ ਘੱਟੋ ਘੱਟ ਇਹਨਾਂ ਲੋਕਾਂ ਨੂੰ ਜਿਹੜੀ ਰਾਹਤ ਹੈ ਉਹ ਟੈਂਪਰੇਰੀ ਰਾਹਤ ਮਿਲ ਜਾਵੇ। ਸੋ ਅਸੀਂ ਇਹ ਵੈਟ ਮਿਕਸ ਜਿਹੜਾ ਪਵਾ ਰਹੇ ਹਾਂ, ਕਿਉਂਕਿ ਇਹ ਜੰਮ ਜਾਂਦੀ ਹੈ, ਇਹ ਬਾਰਿਸ਼ 'ਚ ਵੀ ਜੰਮ ਜਾਂਦੀ ਹੈ, ਅਰੇ ਜਲਦੀ ਬਾਰਿਸ਼ 'ਚ ਫਿਰ ਨਿਕਲਦੀ ਨਹੀਂ ਹੈਗੀ ਬਾਹਰ। ਪਰ ਥੋੜ੍ਹੀ ਜਿਹੀ ਸਾਡੀ ਮਜਬੂਰੀ ਇਹ ਹੈ ਬਈ ਇਹ ਜਿਹੜਾ ਮਟੀਰੀਅਲ ਹੈ, ਇਹ ਬਰਸਾਤ ਦੇ ਦਿਨਾਂ 'ਚ ਮਿਲਦਾ ਬੜਾ ਔਖਾ। ਅਸੀਂ ਅੱਜ ਵੀ ਬਹੁਤ ਔਖਾ ਅਰੇਂਜ, ਕੋਈ ਅਨੰਦਪੁਰ ਸਾਹਿਬ ਤੋਂ, ਕੋਈ ਨੂਰਪੁਰ ਬੇਦੀ ਤੋਂ, ਕੋਈ ਇੱਥੇ ਲੋਕਲ, ਇਹ ਬੜਾ ਔਖਾ ਜਿਹੜਾ ਗੱਡੀਆਂ ਅਰੇਂਜ ਕੀਤੀਆਂ ਨੇ। ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਜੋ ਅਸੀਂ ਹਲਕੇ ਦਾ, ਦੇਖੋ ਮੈਂ ਸਾਰੀਆਂ ਸੜਕਾਂ ਤਾਂ ਮੈਂ ਕਿਵੇਂ ਬਣਾ ਸਕਦਾ, ਮੈਂ ਤਾਂ ਇੱਕ ਪ੍ਰਾਈਵੇਟ ਅਦਾਰਾ ਸਾਡਾ ਤਾਂ, ਪਰ ਅਸੀਂ ਜਿਹੜਾ ਲੋਕਾਂ ਨੂੰ ਰਾਹਤ ਪੈਚ ਵਰਕ ਕਰਕੇ ਲੋਕਾਂ ਦਾ ਆਉਣਾ ਜਾਣਾ ਥੋੜ੍ਹਾ ਸੌਖਾ ਹੋ ਜਾਵੇ, ਉਹ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹ ਅਸੀਂ ਕਰ ਸਕੀਏ।
ਮੈਡਮ, ਅਨਮੋਲ ਗਗਨਮਾਨ ਕਹਿੰਦੇ ਆ ਵੀ ਅਸੀਂ ਖਰੜ ਦੇ ਪ੍ਰਧਾਨ ਬਦਲਤੀ ਤੇ ਹੁਣ ਵਿਕਾਸ ਦੇਖਿਓ ਕਿਵੇਂ ਆਉਂਦਾ ਹੈ। ਤੇ ਤਕਰੀਬਨ 2 ਮਹੀਨੇ ਹੋ ਚੁੱਕੇ ਆ, ਤੁਹਾਨੂੰ ਲੱਗਦਾ ਕਿ ਖਰੜ 'ਚ ਵਿਕਾਸ ਹੋ ਗਿਆ?
ਦੇਖੋ, ਗੱਲ ਇਹ ਹੈ, ਅਸੀਂ ਤਾਂ ਜਦੋਂ ਸਾਡੇ ਪ੍ਰਧਾਨ ਸੀ, ਬਦਕਿਸਮਤੀ ਇਹ ਹੈ ਵੀ ਜਿਸ ਐਮਸੀ ਕੋਲ 300-400 ਕਰੋੜ ਰੁਪਇਆ ਪਿਆ ਹੋਵੇ ਤੇ ਅੱਜ ਉੱਥੇ ਲੋਕ ਸਹੂਲਤਾਂ ਨੂੰ ਰੋਂਦੇ ਹੋਣ। ਮੈਂ ਕਹਿੰਦਾ ਸਾਡੀ ਪ੍ਰਧਾਨ ਸੀ, ਇੱਕ ਤਾਂ ਇਹਨਾਂ ਨੇ ਦੇਖੋ ਉਦੋਂ ਮਤੇ ਨਹੀਂ ਪਾਸ ਹੋਣ ਦਿੱਤੇ, ਉਹਦਾ ਕੰਮ ਨਹੀਂ ਚੱਲਣ ਦਿੱਤਾ। ਅਸੀਂ ਉਦੋਂ ਮੈਂ ਪ੍ਰੈਸ ਕਾਨਫਰੰਸ ਕਰਕੇ ਬੇਨਤੀ ਕੀਤੀ ਸੀ ਵੀ ਇਹਦਾ ਜਿਹੜਾ ਸ਼੍ਰੇਅ ਹੈ ਸਾਰਾ ਤੁਸੀਂ ਲਓ, ਸਾਡੀ ਪ੍ਰਧਾਨ ਕਿਤੇ ਉਦਘਾਟਨ ਕਰਨ ਨਹੀਂ ਜਾਊਗੀ, ਕਿਤੇ ਉਹ ਐਦਾਂ ਦਾ ਤੁਹਾਡੇ ਦਖਲ ਨਹੀਂ ਦਊਗੀ, ਪਰ ਤੁਸੀਂ ਸ਼ਹਿਰ ਦਾ ਕੰਮ ਹੋਣ ਦਿਓ। ਲੇਕਿਨ ਉਹ ਮਤੇ ਨਹੀਂ ਪਾਸ ਹੋਏ ਜੀ, ਅੱਜ ਵੀ ਰੁਲ ਰਹੇ ਨੇ। ਸੋ ਅਸੀਂ ਤਾਂ ਇਹੀ ਕਹਿੰਦੇ ਵੀ ਠੀਕ ਆ, ਹੁਣ ਤਾਂ ਸਾਰਾ ਕੁਝ ਤੁਹਾਡਾ ਜੀ, ਐਮਸੀ ਤੁਹਾਡਾ, ਮਤਲਬ ਐਮਸੀ ਤੁਹਾਡੇ ਕੋਲ ਹੈ, ਪ੍ਰਧਾਨ ਤੁਹਾਡਾ, ਐਮਪੀ ਤੁਹਾਡਾ, ਐਮਐਲਏ ਤੁਸੀਂ ਹੋ, ਸਰਕਾਰ ਤੁਹਾਡੀ ਹੈ। ਸੋ ਬੇਨਤੀ ਹੈ ਵੀ ਹੁਣ ਤੁਸੀਂ ਆਪ ਖੜ੍ਹੇ ਹੋ ਕੇ ਇਹ ਜਿਹੜਾ ਪੈਸਾ, ਪੈਸੇ ਦੀ ਕੋਈ ਘਾਟ ਨਹੀਂ, ਉੱਥੇ ਪੈਸਾ ਬਥੇਰਾ ਪਿਆ ਸ਼ਹਿਰ ਕੋਲ। ਸੋ ਤੁਸੀਂ ਇਹਨੂੰ ਅੱਗੇ ਹੋ ਕੇ ਇਹ ਕੰਮ ਕਰਾਓ ਤਾਂ ਕਿ ਲੋਕ ਜਿਹੜੇ ਅੱਜ ਨਰਕ ਭਰੀ ਜ਼ਿੰਦਗੀ ਜਿਹੜੀ ਉੱਥੇ ਜੀ ਰਹੇ ਨੇ, ਤੁਸੀਂ ਖਰੜ ਦਾ ਜਾ ਕੇ ਹਾਲ ਦੇਖਿਓ ਕਿਤੇ, ਜਿਵੇਂ ਕੋਈ ਚੀਜ਼ ਗਲ ਜਾਂਦੀ ਹੈ ਨਾ, ਸਾਡਾ ਸ਼ਹਿਰ ਐ ਗਲ ਗਿਆ ਉਹ ਇੱਕ ਕਿਸਮ ਦਾ, ਇੰਨਾ ਬੁਰਾ ਹਾਲ ਹੈ ਜੀ ਉੱਥੇ।